ਸਤਿ ਸ਼੍ਰੀ ਅਕਾਲ ਭਾਜੀ।
ਉਹ ਸਤਿ ਸ੍ਰੀ ਅਕਾਲ ਹੀ ਆ।
ਓ ਭਾਜੀ ਫੜੋ, ਪੀਓ, ਠੰਡੇ ਹੋ।
ਠੰਡਾ ਕਰਨ ਨੂੰ ਮੈਨੂੰ ਉੱਥੇ ਬਰਫ਼ ਚ ਲਾਇਓ।
ਓ ਲੈ ਕੋਈ ਨਹੀਂ ਪ੍ਰਾਹੁਣਿਆ, ਗੁੱਸਾ ਕਰਦਾ, ਪੀ ਪਾਣੀ ਮੇਰਾ ਪੁੱਤ, ਆ ਲੈ ਫੜ।
ਉਹ ਮੈਂ ਨਹੀਂ ਪੀਣਾ ਪੂਣਾ।
ਓ ਨਹੀਂ ਨਹੀਂ, ਫੜ ਪਾਣੀ, ਇਦਾਂ ਨਹੀਂ ਕਰੀਦਾ ਹੁੰਦਾ। ਉਹ ਬੰਦਾ ਰੱਜ ਕੇ ਢੀਠ ਹੋਵੇ ਤੇ ਬੇਇੱਜ਼ਤੀ ਕਰਨ ਵਾਲਾ ਕੋਈ ਜੰਮਿਆ ਵਾ? ਫੜ ਪੀ ਪਾਣੀ, ਕੋਈ ਨਹੀਂ।
ਉਹ ਸੁਲੱਖਣ ਸਿਆਂ, ਵਧਾਈਆਂ ਹਣ।
ਉਹ ਕਾਹਦੀਆਂ ਵਧਾਈਆਂ ਓਏ? ਇੱਧਰ ਮੱਸ ਹੋਈ ਆ।
ਉਹ ਝੋਟੇ ਵਰਗਾ ਮੁੰਡਾ ਵਿਆਹੁਣ ਲੱਗੇ ਜੇ, ਉਹ ਵਧਾਈਆਂ ਬਣ ਗਈਆਂ।
ਉਹ ਜੀਓ ਝੰਮਿਆ, ਖੁਸ਼ ਕੀਤਾ ਈ। ਉਹ ਬਹਿ ਇੱਥੇ ਬਹਿ ਮੁੰਡਿਆ ਬਹਿ।
ਸਹੀ ਆ, ਸਹੀ ਆ ਜੀ, ਹਾਂ।
ਬਸ ਠੀਕ ਆ, ਅਸੀਂ ਤੇ ਫਿਰ ਨਾਂ ਦੇ ਪਰੌਣੇ ਆ, ਅਸੀਂ ਤੇ ਫਿਰ ਦੁੱਕੀ ਦੁੱਕੀ ਹੋਏ ਨਾ, ਸਾਨੂੰ ਕੌਣ ਪੁੱਛਦਾ ਵਾ? ਤੁਸੀਂ ਆਪ ਹੀ ਚੌਧਰੀ ਬਣੇ ਹੋ, ਆਪ ਹੀ ਰਿਸ਼ਤੇ ਰੁਸ਼ਤੇ ਕਰੀ ਜਾਂਦੇ ਹੋ।
ਓਏ ਭਰਾਵਾ, ਪੁੱਛ ਕੇ ਕਰਨਾ ਸੀ, ਇਹ ਤੇ ਗੱਲ ਹੀ ਚੱਲੀ ਆ, ਗਰਮ ਕਾਹਦੇ ਲਈ ਹੋ ਗਿਆ ਪ੍ਰਾਹੁਣਿਆ?
ਗਰਮ ਕਾਹਲੀ ਹੋਇਆ? ਚੱਲ ਚੱਲੀਏ ਪੰਮਿਆ, ਆਪਣੀ ਕਿਹੜੀ ਪੁੱਛ ਗਏ ਤੇ।
ਉਹ ਬਹਿ ਪ੍ਰਾਹੁਣਿਆ, ਕੋਈ ਨਹੀਂ, ਤੈਨੂੰ ਵੀ ਠੰਡਾ ਕਰਦੇ ਆ, ਕੋਈ ਨਹੀਂ, ਮੁਰਗਾ ਮਰਗਾ ਬਣਾਉਣੇ ਆ, ਇੰਨਾ ਨਹੀਂ ਗੁੱਸਾ ਕਰੀਦਾ ਹੁੰਦਾ, ਪ੍ਰਾਹੁਣਾ ਵਾ ਫਿਰ ਵੀ ਮੁੰਡੇ ਦਾ ਤੂੰ।
ਆ ਤੁਹਾਡੀ ਪਹਿਲੀ ਤੇ ਆਖਰੀ ਗਲਤੀ ਸਮਝ ਕੇ ਮਾਫ ਕਰਨ ਲੱਗਾ। ਗਾਂਹ ਤਾਂ ਮੈਨੂੰ ਕੋਈ ਵੀ ਕੰਮ ਪੁੱਛੇ ਤੋਂ ਬਿਨਾਂ ਨਹੀਂ ਕਰਨਾ। ਤੁਹਾਨੂੰ ਪਤਾ ਮੇਰਾ ਸੁਭਾਅ ਕਿੰਨਾ ਕੱਬਾ ਵਾ।
ਓਏ ਆਹੋ, ਤੇ ਦਿਖ ਨਹੀਂ ਡਿਆ ਵਾ।
ਉਹ ਜਾ ਵੱਡਿਆ, ਚਾਹ ਬਣਾ ਕੇ ਲਿਆ।
ਬਸ ਠੀਕ ਆ, ਕੰਮ ਕਰਨ ਨੂੰ ਵੱਡਾ ਮੁੰਡਾ ਤੇ ਵਿਆਹ ਨਿੱਕੇ ਦਾ। ਮੇਰਾ ਵੀ ਜੀ ਕਰਦਾ ਵਿਆਹ ਕਰਾਉਣ ਨੂੰ, ਮੇਰੀ ਵੀ ਉਮਰ ਟੱਪਦੀ ਜਾਂਦੀ ਆ।
ਕੰਜਰ ਦੇ ਨਾਲੀ ਦੇ ਤੇਰੇ ਕੋਲ ਟੱਪੀ ਨਹੀਂ ਜਾਂਦੀ, ਉਮਰ ਤੇਰੀ ਕਿੱਥੋਂ ਟੱਪ ਜੂਗੀ? ਉਹ ਜਾ ਉਧਰ ਕੁਕੜੀਆਂ ਵੇਖ ਕੇ ਉਹ ਨਾ ਵੱਡ ਟੱਪ ਜਾਣ, ਵਿਆਹ ਤੇ ਇਹਨਾਂ ਨੂੰ ਤੜਕੇ ਲਾਉਣੇ ਆ।
ਗੱਲ ਸੁਣ ਲੈ ਪਾਪਾ, ਉਹ ਕੁੱਕੜੀਆਂ ਮੇਰੇ ਵਿਆਹ ਦੇ ਨੋਗੇ ਦੀਆਂ ਵਾ, ਜਿਨ੍ਹਾਂ ਨੂੰ ਇਹਨਾਂ ਨੂੰ ਹੱਥ ਲਾਇਆ ਨਾ, ਸੋਚ ਲਿਓ, ਇਹਨਾਂ ਕੱਲ ਨੂੰ ਜਿਹੜੀ ਵਿਆਹ ਕੇ ਲਿਆਉਣੀ ਆ, ਉਹ ਵਿਆਹ ਤੋਂ ਪਹਿਲਾਂ ਲੰਡੀ ਹੋ ਜੇ।
ਓਏ ਜਾ ਚੱਲ ਜਾ ਇੱਥੋਂ, ਕਰੇ ਜੁੱਤੀਆਂ ਨਾ ਖਾਲੀ ਮੇਰੇ ਕੋ। ਇਹ ਨਾ ਵੀ ਉਸੇ ਖੁੱਡੇ ਤੈਨੂੰ ਤਾੜਦਾ ਤੇ ਵਿਆਹ ਤੋਂ ਬਾਅਦ ਕੱਢੂੰਗਾ ਹੀ ਰੋਂਦਾ ਵਿਆਹ ਨੂੰ। ਜਾ ਜਾ ਕੇ ਚਾਹ ਬਣਾ। ਉਹ ਹਾਂ ਫਿਰ ਝੰਮਿਆ, ਕੀ ਆਂਦੇ ਕੁੜੀ ਵਾਲੇ?
ਉਹ ਕਹਿਣਾ ਕੀ ਆ, ਮਾਘ ਦਾ 21 ਰੱਖਤਾ ਵਾ।
ਉਹ ਮਾਘ ਤੇ ਫਿਰ ਚੜ੍ਹ ਆਇਆ।
ਓਏ ਉਹ ਤੇ ਚੜ ਆਇਆ ਵਾ, ਤੁਸੀਂ ਵੀ ਕਰੋ ਤਿਆਰੀਆਂ ਮੁੰਡੇ ਨੂੰ ਘੋੜੀ ਚੜਾਉਣ ਦੀਆਂ।
ਆਹਾ ਆਹਾ, ਵੇ ਅਜੇ ਤੱਕ ਤੁਹਾਡੇ ਕੋਲ ਟੈਂਟ ਨਹੀਂ ਕੱਢਿਆ ਗਿਆ। ਮਰ ਜਾ, ਟੈਂਟ ਕੱਢਣ ਡਿਆ ਜੇ ਮੋਰਚਾ ਕੱਢਣ ਡਿਆ ਜੇ? ਤੁਸੀਂ ਮੈਂ ਨਿਆਣਿਓ ਜਾਂ ਆਈ ਤੇ ਪਹਿਲਾਂ ਆ ਗਏ ਜੇ, ਮੁੜ ਕੇ ਤੁਹਾਡੀਆਂ ਮਾਵਾਂ ਲਾਮੇ ਲੈ ਕੇ ਆ ਜਾਂਦੀਆਂ। ਜਾ ਚੱਲ ਜਾ ਇੱਥੋਂ।
ਉਹ ਮਾਤਾ, ਚਾਬੀ ਤੂੰ ਨਾਲੇ ਨਾਲ ਬੰਨੀ ਫਿਰਦੀ, ਮੈਂ ਟਰੰਕ ਚੋਂ ਨਵੇਂ ਲੀੜੇ ਕੱਢਣੇ, ਚਾਬੀ ਦੇ।
ਵੇ ਮਰ ਜਾ, ਟਰੰਕ 'ਚ ਰੱਖੀ ਆ ਦੇਸੀ ਸ਼ਰਾਬ ਜਾਂਜੀਆਂ ਵਾਸਤੇ। ਉਹ ਤੇਰੇ ਪਿਓ ਨੂੰ ਪਤਾ ਲੱਗ ਗਿਆ ਤਾਂ ਉਹਨੇ ਸਾਰੀ ਡੱਫ ਜਾਣੀ ਆ, ਇੱਥੇ ਵੱਜਦਾ ਫਿਰੂਗਾ ਵੰਝਾਂ ਨਾਲ। ਜੰਜ ਸਾਹਮਣੇ ਕਾਹਨੂੰ ਸਾਹਮਣਾ ਹੀ ਆ?
ਤੇ ਤੂੰ ਚਾਬੀ ਤੇ ਦੇ, ਮੈਂ ਨਵੇਂ ਲੀੜੇ ਤੇ ਕੱਢਾਂ।
ਚਾਬੀ ਦੇ, ਫੜ, ਹੁਣੇ ਫੜਾ ਦੀ ਮੈਨੂੰ।
ਚੰਗਾ।
ਆ ਟੈਂਟ ਤੇ ਲੱਗਦਾ ਬਰਾਤ ਹੀ ਆ ਕੇ ਲਵਾਊਗੀ।
ਤੇ ਭਾਈਆ ਤੂੰ ਲਵਾ ਲਾ ਹੱਥ, ਤੇਰੇ ਕਿਹੜਾ ਹੱਥਾਂ ਨੂੰ ਮਹਿੰਦੀ ਲੱਗੀ ਆ?
ਓਏ ਮੈਂ ਇੱਥੇ ਵਿਆਹ ਵੇਖਣ ਆਇਆ ਏ, ਆ ਤੁਹਾਡਾ ਟੈਂਟ ਲਵਾਉਣ ਨਹੀਂ ਆਇਆ।
ਤੇਰੇ ਕੋ ਕਿਹੜਾ ਖਾੜਾ ਲਵਾਉਣਾ ਆ?
ਕੋਈ ਨਹੀਂ, ਲਾ ਲਾਂਗੇ ਖਾੜਾ, ਬਥੇਰਾ ਚਮਕੀਲਾ ਸੁਣਿਆ। ਉਹ ਗੱਲ ਸੁਣ ਮੇਰੀ, ਜਾ ਪਕੌੜੇ ਪਕੌੜੇ ਲੈ ਕੇ ਆ, ਲੂਣ ਲਾਣ ਵੇਖੀਏ ਖਲੋਤਾ ਇੱਥੇ।
ਚਲੋ ਛੱਡੋ, ਹੁਣ ਲੜਾਈ ਕਰਨ ਦਾ ਕੀ ਫਾਇਦਾ, ਜੋ ਹੋਣਾ ਹੀ ਹੋ ਗਿਆ। ਜੇ ਨਹੀਂ ਨਿੱਕੇ ਨਾਲ ਤੋਰਨੀ ਤੇ ਵੱਡੇ ਨਾਲ ਤੋਰ ਦੋ।
ਕਿੱਦਾਂ ਕਰਨੀ ਰੱਜੀ ਦੇ ਪਾਪਾ?
ਉਹ ਕਰਨੀ ਕਿੱਦਾਂ ਆ? ਅੱਗ ਲੱਗਣਾ ਖਰਚਾ ਵੀ ਵਾਹਵਾ ਹੋ ਗਿਆ ਆ।